ਇਹ ਨਾ ਸ਼ਿੰਦੇ ਤੇ ਮੈਨੂੰ ਸ਼ੱਕ ਆ, ਉਹ ਸਾਰੀ ਸਾਰੀ ਰਾਤ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦਾ ਵਾ ਫੋਨ ਤੇ। ਨਹੀਂ, ਮੇਰਾ ਸਰਦਾਰ ਕਿੰਨਾ ਚੰਗਾ ਧਰਮ ਨਾਲ।
ਦੇਖ ਕਿੰਨਾ ਟੌਰ ਬਣਿਆ ਈ। ਵੇਖਾਂ ਭਲਾ ਇਹਨੂੰ, ਇਹ ਵੀ ਹੋਈ ਤਿਆਰ ਕਿ ਨਹੀਂ? ਅੱਜ ਤੇ ਬੜੇ ਵੱਟ ਕੱਢਣ ਡਈ ਆ। ਜਦੋਂ ਵੇਖੋ ਛਿੰਦਾ ਲੈ ਗਿਆ, ਛਿੰਦਾ ਲੈ ਗਿਆ। ਲੈ
ਦੱਸ, ਮੈਂ ਕਿੰਨੇ ਚਾਅ 'ਚ ਸੀ ਕਿ ਪਹਿਲੀ ਵਾਰ ਤੇ ਸਕੂਟਰੀ ਤੇ ਬਹਿਣਾ ਸੀ ਕਿ ਸਕੂਟਰੀ ਤੇ ਜਾਵਾਂਗੇ।
ਹਾਂਜੀ, ਕੀ ਖਾਓਗੇ?
ਕਾਫੀ ਪੀਣਾ ਹੈ।
ਵੇਖ ਲਓ ਮੈਨਿਊ, ਵੇਖ ਲਓ, ਨਹੀਂ ਤੇ।
ਨਹੀਂ ਨਹੀਂ, ਕਾਫੀ ਪੀਣਾ।
ਕੋਈ ਪੀਣੀ ਆ?
ਹਾਂਜੀ।
ਅੱਛਾ ਭਾਈ, ਇੱਕ ਮਿੰਟ ਗੱਲ ਸੁਣਿਓ।
ਹਾਂਜੀ ਸਰ। ਹਾਂਜੀ ਸਰ।
ਭਾਈ, ਦੋ ਕੱਪ ਇਹ ਦੋ ਕੱਪ ਕੌਫੀ।
ਕੀ ਦੋ ਕੱਪ ਕੌਫੀ।
ਹਾਂਜੀ ਹਾਂਜੀ। ਹੋਰ ਠੀਕ ਲੱਗਣ ਡਿਆ?
ਹਾਂਜੀ।
ਯਾਰ, ਤੂੰ ਮੈਨੂੰ ਉਦੋਂ ਵੀ ਕਿਹਾ ਸੀ ਵੀ ਆਪਣੇ ਘਰ ਗੱਲ ਕਰੀਂ, ਪਰ ਗੱਲ ਤੇ ਮੈਂ ਕਰਨੀ ਆ, ਪਰ ਤੈਨੂੰ ਦੱਸਿਆ ਤੇ ਆ ਵਾ ਵੀ ਹਜੇ ਥੋੜਾ ਲੱਗ ਜਾਣਾ ਟਾਈਮ, ਕੋਈ ਗਲਤ ਨਹੀਂ ਆ?
ਯਾਰ, ਫਿਰ ਪੰਗਾ ਨਾ ਨਾ ਪਵੇ ਬਾਅਦ ਚ ਕੋਈ।
ਯਾਰ, ਮੈਂ ਤੇ ਜ਼ੋਰ ਲਾਉਣ ਡਿਆ ਵਾਂ, ਜੇ ਏਦਾਂ ਕਰਦਾ ਫਿਰ, ਨਹੀਂ ਤੇ ਅੱਜ ਕਰਾਂ ਗੱਲ।
ਦੇਖ ਲਓ ਤੁਸੀਂ।
ਉਸ ਤਰ੍ਹਾਂ ਮੈਂ ਘਰਦਿਆਂ ਨੂੰ ਸ਼ੱਕ ਆ ਥੋੜਾ ਬਹੁਤਾ, ਜਦੋਂ ਮੈਂ ਫੋਨ ਤੇ ਗੱਲ ਜਦੋਂ ਮੈਂ ਫੋਨ ਯਾਰ, ਜਦੋਂ ਮੈਂ ਫੋਨ ਤੇ ਗੱਲ ਕਰਦਾ ਵਾਂ ਨਾ, ਤੇ ਉਹਨਾਂ ਨੂੰ ਲੱਗਦਾ ਵਾ ਵੀ ਪਤਾ ਨਹੀਂ ਕਿੰਨਾ, ਇੱਕ ਦੋ ਵਾਰੀ ਤੇ ਭਾਬੀ ਨੇ ਹੀ ਫੜ ਲਿਆ ਸੀਗਾ।
ਮੈਨੂੰ ਨਹੀਂ ਲੱਗਦਾ ਤੁਸੀਂ ਗੱਲ ਕਰਨੀ। ਅੱਛਾ, ਫਿਰ?
ਫੇਰ ਕੀ ਯਾਰ, ਮੈਨੂੰ ਸਮਝ ਨਹੀਂ ਆਉਣ ਦੀ, ਪਤਾ ਤਾਂ ਉਹਨਾਂ ਨੂੰ ਅਕਸਰ ਲੱਗ ਹੀ ਗਿਆ ਮੇਰੇ ਖਿਆਲ ਨਾਲ।
ਲੱਗਣ ਦੋ, ਕੋਈ ਗੱਲ ਨਹੀਂ, ਵਧੀਆ ਸਗੋਂ।
ਚੱਲ ਵੇਖੀ ਦੇਖੀ ਜੋ, ਕੌਫੀ ਤਾਂ ਪੀਏ ਇੱਕ ਨਹੀਂ।
ਹਾਂ, ਠੀਕ।
Your order, sir.
Thank you.
Welcome.
ਚੱਲ ਫੜ।
ਹਾਂ, ਕਿੰਨਾ ਸੋਹਣਾ ਆ।
ਹੂੰ।
ਚਲਾ ਕੌਫੀ ਪੀਤੀ ਹੋ ਕਦੀ?
ਇੱਥੇ ਬੈਠ ਲੈ। ਨਾ ਨਾ, ਮੈਂ ਤੇ ਕਦੀ ਨਹੀਂ ਪੀਤੀ।
ਨਹੀਂ ਪੀਤੀ?
ਹੂੰ।
ਚਲ ਅੱਜ ਤੈਨੂੰ ਮੈਂ ਪਿਆਉਣਾ। ਆ ਦੇਖ, ਕਰਾਊਨ ਕੈਫੇ ਆ, ਧਾਰੀਵਾਲ ਦਾ ਬੜਾ ਮਸ਼ਹੂਰ ਕੈਫੇ ਆ। ਇੱਥੇ ਤੈਨੂੰ ਨਾ ਤੁਹਾਨੂੰ ਦਿਖਾਉਣਾ ਕੌਫੀ ਕੀ ਹੁੰਦੀ ਹੈ।
ਠੀਕ।
ਕੈਫੇ 'ਚ ਕਦੀ ਆਈ ਨਹੀਂ।
ਚਲੋ ਚਲੋ, ਮੈਂ ਵੀ ਵੇਖਦੀ ਕਿੱਦਾਂ ਦੀ ਹੁੰਦੀ ਹੈ।
ਚਲ ਆ ਜਾ।
ਆ ਜਾਓ।
ਰੁਕੋ ਰੁਕੋ, ਉਹ ਆਪਣਾ ਸ਼ਿੰਦਾ ਨਹੀਂ ਬੈਠਾ?
ਲੱਗਦਾ ਤੇ ਮੈਨੂੰ ਨੀ, ਇਹ ਕਿਹੜੇ ਚੰਦ ਚਾੜ੍ਹਨ ਡਿਆ? ਆ ਜਾ।
ਉਹ ਵੀਰ ਤੇ ਭਾਬੀ, ਮੇਰੀ ਗੱਲ ਸੁਣ, ਇਹ ਕਿੱਧਰ?
ਕੀ ਹੋ ਗਿਆ?
ਵੀਰ ਤੇ ਭਾਬੀ ਆ ਗਈ ਉਹ। ਮੇਰੀ ਗੱਲ ਸੁਣ, ਮੂੰਹ ਇੱਧਰ ਨੂੰ ਕਰ ਲੈ।
ਕਿ ਨਾ ਮੈਨੂੰ ਵੀ ਮਰਵਾਣਾ ਨਾਲ।
ਉਹ ਛਿੰਦੇ ਤੂੰ, ਓਏ ਆ ਕੀ ਚੰਦ ਚਾੜਿਆ ਈ? ਇਹ ਕੌਣ ਆ?
ਓਏ ਸ਼ਿੰਦੇ, ਆਹ ਕੌਣ ਆ? ਤੂੰ ਇੱਥੇ ਕੀ ਕਰਨ ਡਿਆ? ਤੂੰ ਇੱਥੇ ਕੀ ਕਰਨ ਡਿਆ ਵਾ?
ਉਹ ਕੁੱਖ ਨਹੀਂ ਭਾਬੀ, ਮੈਂ ਮੈਂ ਭਾਜੀ ਇਹ ਕਿਰਨ।
ਇਹ ਕੌਣ ਆ? ਕਿਰਨ ਆ।
ਕਿਰਨ ਕੌਣ ਆ?
ਆ ਕੁਰਸੀ ਫੜ ਜਰਾ, ਆ ਬਹਿ ਇਹਦੇ ਲਾਗੇ ਤੇ ਇਹਨੂੰ ਪੁੱਛ ਜਰਾ ਚੰਗੀ ਤਰ੍ਹਾਂ।
ਬਹਿ ਜਾ, ਤੁਸੀਂ ਬਹਿ ਜਾ।
ਮੈਂ ਫੜ ਮੈਂ ਫੜ
ਕਿਰਨ ਕੌਣ? ਕਿਰਨ ਕੌਣ? ਇਹ ਤੈਨੂੰ ਕਿੱਥੇ ਮਿਲੀ ਆ?
ਭਾਜੀ ਇਹ ਕਾਲਜ ਪੜ੍ਹਦੀ ਸੀ ਮੇਰੇ ਨਾਲ।
ਆ ਵੇਖ ਲਾ, ਉੱਥੋਂ ਨਾ ਬਹਾਨੇ ਮਾਰ ਕੇ ਆ ਜਾਂਦਾ ਸ਼ਹਿਰ ਤੇ ਆਹ ਚੰਦ ਚੜਾਉਣ ਡਿਆ ਈ।
ਤੂੰ ਆਹ ਗੁੱਲ ਖਲਾਉਣਾ ਇੱਥੇ ਆ ਕੇ।
ਦਸੀਏ ਜਾ ਕੇ ਬੀਬੀ ਭਾਪੇ ਨੂੰ?
ਉਹ ਨਹੀਂ ਭਾਜੀ, ਬੀਬੀ ਨੂੰ ਨਾ ਦੱਸਿਓ। ਉਹ ਉਤਰਾ ਮੇਰੇ ਕਾਲਜ ਪੜ੍ਹਦੀ ਸੀ, ਬੜੇ ਚਿਰ ਦੀ ਮੇਰੇ ਨਾਲ ਗੱਲਬਾਤ ਸੀ ਇਹਨਾਂ ਦੀ।
ਅੱਛਾ, ਤੇ ਸਾਡੀ ਬਦਨਾਮੀ ਕਰ, ਅਸੀਂ ਚੰਗੇ ਭਲੇ ਸਰਦਾਰ ਆ, ਸਾਡੀ ਇੱਜ਼ਤ ਆ ਉੱਥੇ, ਤੂੰ ਇੱਥੇ ਲੁਕ ਲੁਕ ਕੇ ਆ ਕੀ ਕਰਨ ਡਿਆ?
ਭਾਜੀ ਮੈਂ ਘਰ ਗੱਲ ਕਰਨੀ ਸੀ, ਪਰ ਥੋੜ੍ਹਾ ਤੁਹਾਨੂੰ ਪਤਾ ਬਾਪੂ ਕੋਲ ਵੀ ਡਰ ਲੱਗਦਾ ਸੀਗਾ।
ਤੇ ਕਰਨੀ ਕਦੋਂ ਹੀ ਗੱਲ? ਤੇ ਜਦੋਂ ਘਰ ਲੈ ਆਉਂਦਾ ਇਹਨੂੰ।
ਉਹਨੇ ਤੈਨੂੰ ਉਦੋਂ ਫੋਨ ਤੇ ਫੜਿਆ ਤੇ ਕਹਿੰਦਾ ਨਹੀਂ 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 ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਯਾਰ ਨਾਲ ਗੱਲ ਕਰਨ ਡਿਆ। ਆ ਯਾਰ ਆ ਨਾ, ਕਰੀਏ ਜਾ ਕੇ ਭਾਪੇ ਨਾਲ, ਮੇਰਾ ਇਰਾਦਾ ਇਹਦੀ ਨਾ ਥੋੜੀ ਛਿੱਲ ਲਵਾਈਏ।
ਆਹੋ, ਮਾਂ ਬੜਾ ਵਿਸ਼ਵਾਸ ਕਰਦੀ ਆ, ਮੰਮੀ ਨੂੰ ਜਾ ਕੇ ਦੱਸਦੀ ਆ ਮੈਂ।
ਉਹ ਨਹੀਂ ਭਾਜੀ, ਕਰੋ ਮਾਫ ਇੱਕ ਵਾਰੀ ਤੇ ਕਰੋ ਤੁਸੀਂ ਭਾਪੇ ਨਾਲ ਆਪ ਗੱਲ, ਤੇ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਵਾ।
ਹਾਂ, ਉਹ ਚੱਲ ਹੁਣ ਛੱਡ ਯਾਰ, ਜੋ ਹੋਣਾ ਸੀ ਨਾ ਉਹ ਹੋ ਗਿਆ। ਹੁਣ ਇੱਜ਼ਤ ਇਹਨਾਂ ਦੀ ਆ, ਇੱਥੇ ਰਹਿਣਗੇ ਮਿਲਣਗੇ ਤੇ ਬਦਨਾਮੀ ਸਾਡੀ ਹੋਣੀ ਆ। ਹੁਣ ਆਪਾਂ ਜਾ ਕੇ ਬੀਬੀ ਭਾਪੇ ਨਾਲ ਗੱਲ ਕਰੀਏ। ਚੱਲ ਕੁੜੀ ਵੀ ਠੀਕ ਆ, ਪੜ੍ਹੀ ਲਿਖੀ ਆ ਮੈਨੂੰ ਲੱਗਣ ਡਈ, ਤੇ ਉੱਥੇ ਗੱਲ ਕਰੀਏ ਤੇ ਇਹਨਾਂ ਦਾ ਵਿਆਹ ਕਰੀਏ ਤੇ ਜਿਹੜਾ ਆਹ ਤੇ ਕੰਮ ਹਟੇ ਮੇਲ ਜੋਲ ਵਾਲਾ ਹੈ।
ਚੱਲ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਆ।
ਚੱਲ ਅਸੀਂ ਚੱਲੇ ਹੀ ਹੋ ਤੇ ਆ ਜਿਓ ਹੁਣ, ਇਹਦੇ ਨਾਲ ਨਾ ਬੈਠੀ ਰਹੀ, ਆ ਜੀ, ਅਸੀਂ ਬੀਬੀ ਨਾਲ ਗੱਲ ਕਰਾਂਗੇ ਤੇ ਮਗਰੇ ਆ ਜੀ, ਨੂੰ ਘਰ ਛੱਡ ਕੇ ਆਈ ਕੁੜੀ ਨੂੰ।
ਨਹੀਂ ਨਹੀਂ, ਮੈਨੂੰ ਘਰ ਛੱਡ ਕੇ ਆ ਜਾਣਾ। ਠੀਕ ਹੈ ਜੀ।
ਟਾਈਮ ਨਾਲ ਆ ਜੀ ਹੁਣ।
ਇਹ ਨਾ ਇੱਥੇ। ਆਹੋ ਹਾਂ, ਤੇ ਭਾਪੇ ਨਾਲ ਗੱਲ ਨਾ ਕਰੇ ਤੇ ਵਿਆਹ ਕਿੱਦਾਂ ਹੋਣਾ ਜੀ?
ਪਰ ਭਾਜੀ ਪਾਪੇ ਨਾਲ ਗੱਲ ਨਾ ਕਰਿਓ।
ਭਾਪੇ ਨਹੀਂ ਕਰਨਾ ਵਾ, ਗੱਲ ਤੇ ਕਰਨੀ ਪੈਣੀ ਹੁਣ, ਆਪਣੇ ਹਿਸਾਬ ਨਾਲ ਮੈਂ ਸਮਝਾ ਲਾਂਗਾ ਉਹਨੂੰ, ਠੀਕ ਆ ਨਾ?
ਚਲੋ ਠੀਕ ਭਾਜੀ।
ਨਵੇਂ ਗੁੱਲ ਖਿਲਾਉਣ ਡਿਆ।
ਉਹ ਉਹ ਲੱਗ ਗਿਆ ਬੱਚਾ। ਉਹ ਲਿਆ ਮੈਨੂੰ, ਮੈਨੂੰ ਫੜਾ ਪੁੱਤ, ਮੈਨੂੰ ਫੜਾ। ਉਹ ਦੇਖਣਾ ਸੁੱਟ ਦੇਈ ਕਿਤੇ। ਵਾਹ ਵਾਹ ਵਾਹ, ਹੱਦ ਕਰ ਛੜੀ ਆ। ਆ ਫੜ ਫੜ, ਤਾਂ ਹੋ ਗਿਆ, ਤਾਂ ਚੱਲ ਕੇ ਖਿੱਚ ਖਿੱਚ।
ਤੇ ਤੁਸੀਂ ਕਾ ਨਿਆਣਿਆਂ ਨਾਲ ਨਿਆਣੇ ਬਣੇ ਜੇ ਹੈਂ ਜੇ
ਉਹ ਫਿਰ ਨਿਆਣਿਆਂ ਨੂੰ ਮੈਂ ਕਿਹਾ ਡੋਰ ਨਾ ਤੂੰ ਹੱਥ 'ਚ ਵੱਜੇ।
ਤੇ ਜੇ ਹੱਥਾਂ 'ਚ ਇਹਨਾਂ ਦੇ ਡੋਰ ਵੱਜ ਗਈ ਤੇ ਫੇਰ ਤੇ ਆ ਕਣਕ ਵੇਖੋ ਕਿੱਦਾਂ ਵਧਾਰੀ ਆ, ਸਾਰੀ ਕਣਕ ਭੰਨ ਛੜੀ ਆ ਤੁਸੀਂ।
ਉਹ ਮੇਰੇ ਆਉਂਦਿਆਂ ਤਾਂ ਖੇਡਣ ਡੇ ਸੀ, ਮੈਂ ਤਾਂ ਮੈਨੂੰ ਆਵਾਜ਼ ਮਾਰ ਲਈ, ਪਾਪਾ ਤੂੰ ਵੀ ਆ।
ਲੈ ਵੇਖਾਂ।
ਉਹ very good, very good, very good.
ਆ ਵੇਖ, ਆ ਵੇ ਪੈਰਾਂ 'ਚ ਰੋਲ ਫੇਰਦੇ ਆ, ਵੇਖੋ ਇਹਨਾਂ ਦੇ 'ਚ ਆਡੀਆਂ 'ਚ ਖੁੱਭ ਜਾਣੀ ਕਿ ਨਹੀਂ ਖੁੱਭ ਜਾਣੀ?
ਅਨਮੋਲ ਤੂੰ ਵੀ ਚਲਾਉਣੀ ਆ ਪਤੰਗ?
ਆ ਵੇਖੋ, ਆ ਵੇਖੋ, ਆ ਕੱਢ ਹੁਣ ਇਹਨੂੰ।
ਓ ਹੋ ਹੋ ਹੋ, ਫੜ ਫੜ, ਕੱਢੋ ਵੀ ਕੱਢੋ।
ਆ ਵੇਖ,
ਉਹ ਬੰਦ ਕਰੋ, ਲਾਓ ਯਾਰ, ਡੋਰ ਨਾ ਘੁੰਮ ਚ ਕਿਤੇ।
ਲੋਕੀ ਨਿਆਣਿਆਂ ਨੂੰ ਸਮਝਾਉਂਦੇ ਆ ਤੇ ਵੇਖ ਦਾਦਾ ਵੇਖ ਲੋ।
ਉਹ ਮੇਰੇ ਨਾਲ ਤੇ ਐਵੇਂ ਗਰਮ ਹੋਣ ਨਹੀਂ, ਮੇਰਾ ਕਸੂਰ ਹੀ ਕੋਈ ਨਹੀਂ, ਮੇਰੇ ਆਉਣ ਤੋਂ ਪਹਿਲਾਂ ਚੜਾਉਣ ਡੇ ਸੀ।
ਆ ਹੁਣੇ ਮੁੰਡੇ ਦੀ ਅੱਡੀ 'ਚ ਖੁੱਭ ਜਾਣੀ।
ਤੇ ਮੈਂ ਆਖਿਆ ਚੱਲ ਇਹਨਾਂ ਦੇ ਲਾਗੇ ਖਲੋਣਾ ਵਾ, ਉਹ ਲਾਤੀ ਉਹ, ਚੱਲ ਵਧੀਆ ਕੀਤਾ ਜੀ। ਅੱਛਾ ਨਿਰਮਲ, ਪਿੰਡ ਗੁਰਦੁਆਰਾ ਸਾਹਿਬ ਨਾ ਅਖੰਡ ਪਾਠ ਸਾਹਿਬ ਦਾ ਭੋਗ ਆ, ਤੁਹਾਨੂੰ ਪਤਾ ਵੀ ਸ਼ਹੀਦੀ ਦਿਹਾੜੇ ਚੱਲਣ ਡੇ ਨੇ, ਤੇ ਬਾਬਾ ਜੀ ਕਹਿੰਦੇ ਸੀ ਤੁਸੀਂ ਭੋਗ ਤੋਂ ਟਾਈਮ ਨਾਲ ਆ ਜਿਓ, ਮੈਂ ਦਰਸ਼ਨ ਕਰਾਵਾਂ, ਮੱਥਾ ਟੇਕਾਵਾਂ, ਤੇ ਤੁਸੀਂ ਘਰ ਦਾ ਰੱਖਿਓ ਖਿਆਲ, ਤੇ ਮੈਂ ਭੱਜ ਕੇ ਆਵਾਂ।
ਹਾਂਜੀ ਹਾਂਜੀ ਠੀਕ ਆ ਜੀ। ਹਾਂਜੀ। ਅੱਛਾ, ਠੀਕ ਆ। ਚੱਲ ਇਹ ਤੇ ਵਧੀਆ ਗੱਲ ਵਾ, ਤੁਸੀਂ ਗੁਰਦੁਆਰਾ ਸਾਹਿਬ ਜਾਣਾ ਵਾ ਤੇ ਮੈਂ ਵੀ ਗੱਲ ਕਰਨੀ ਸੀ ਤੁਹਾਡੇ ਨਾਲ।
ਹੂੰ ਕਿਹੜੀ?
ਮੈਂ ਕਿਹਾ ਹੁਣ ਸ਼ਹੀਦੀ ਪੁਰਬ ਚੱਲਣ ਡਏ ਆ ਤੇ ਆ ਪਿੰਡੋਂ ਚੱਲੀਆਂ ਜਨਾਨੀਆਂ ਤੇ ਸਰਹੰਦ, ਤੇ ਮੈਨੂੰ ਵੀ ਕਹਿਣ ਡਈਆਂ ਵਾ ਤੇ ਮੇਰਾ ਵੀ ਇਰਾਦਾ ਵੀ ਨਾਲ ਚੱਲ ਜਾ,
ਹਾਂ, ਅੱਛਾ ਅੱਛਾ ਅੱਛਾ, ਚਲੀ ਜਾ, ਦਰਸ਼ਨ ਕਰਕੇ ਆ, ਫਿਰ ਕੀ ਹੋ ਗਿਆ, ਮਹਾਰਾਜ ਦੀ ਦਿਹਾੜੀ ਚੱਲਣ ਦੇ, ਜਾਣਾ ਚਾਹੀਦਾ।
ਤੁਸੀਂ ਵੀ ਚੱਲੋ।
ਉਹ ਮੈਂ ਤੈਨੂੰ ਪਤਾ ਜੀਤਾ ਵੀ ਮਗਰੋਂ ਕੱਲਾ ਵਾ, ਕੰਮ ਬਹੁਤ ਆ ਘਰ ਦੇ, ਕਮਾਦਾਂ ਦਾ ਕੰਮ, ਦੂਜਾ ਤੀਜਾ ਕੰਮ, ਇਕੱਠਾ ਸਾਰਾ ਕੰਮ ਹੈ, ਕਿੱਦਾਂ ਕੱਲਾ ਕੰਮ ਚਲਾਊਗਾ?
ਤੇ ਤਵਾੜੀ ਹੈਗਾ ਹੀ ਆ ਉਹਦੇ ਨਾਲ।
ਤਵਾੜੀ ਨੇ ਯਾਰ ਕੀ ਕਰਨਾ, ਤਵਾੜੀ ਕੋ ਤੇ ਆਪ ਕੰਮ ਕਰਾਉਣੇ ਆਪਾਂ।
ਲੈ ਹਾਂ,
ਤੂੰ ਕੱਲੀ ਜਾਇਆ ਤੇ ਮਹਾਰਾਜ ਦੇ ਦਰਸ਼ਨ ਕਰਕੇ ਆ, ਉੱਥੇ ਅਰਦਾਸ ਬੇਨਤੀ ਕਰੀ ਪਰਿਵਾਰ ਦੀ, ਮਹਾਰਾਜ ਚੜ੍ਹਦੀ ਕਲਾ ਕਰੇ ਤੇ ਹਰ ਮੈਦਾਨ ਫਤਿਹ ਕਰੇ, ਤੇ ਤੁਸੀਂ ਜਾਓ।
ਕੱਲੀ ਜਾਵਾਂ ਫਿਰ ਮੈਂ?
ਆ ਚੱਲ ਜਾ, ਮਗਰ ਘਰ ਦਾ ਖਿਆਲ ਨਾ ਰੱਖੀ, ਮੈਂ ਘਰ ਸਾਂਭ ਲਾਂਗਾ, ਟੈਨਸ਼ਨ ਨਹੀਂ ਲੈਣੀ ਤੂੰ।
ਲੈ ਆ ਬੈਠੇ ਬੀਬੀ ਪਾਪਾ।
ਬੱਲੇ ਜੀਤਾ ਕਿ ਆ ਗਏ ਹੋ?
ਆ ਗਏ ਪਾਪਾ, ਆ ਗਏ।
ਹਾਂਜੀ, ਆ ਗਏ ਕਿ
ਸ਼ਹਿਰੋਂ ਹੋਏ ਆ, ਦਰਸ਼ਨ ਕਰ ਰਹੇ ਗੁਰਦੁਆਰੇ ਗਏ ਵੱਡੇ, ਅਸੀਂ ਤਾਂ ਮਿਲੇ ਨਹੀਂ, ਬੀਬੀ ਨੂੰ ਦੱਸ ਕੇ ਗਏ।
ਬਹਿ ਜਾਓ, ਬਹਿ ਜਾਓ। ਅੱਛਾ, ਪਾਣੀ ਪੀਣਾ ਪਾਣੀ?
ਨਹੀਂ ਨਹੀਂ
ਨਹੀਂ, ਕੋਈ ਗੱਲ ਨਹੀਂ, ਪਾਣੀ ਨਹੀਂ, ਠੀਕ ਆ।
ਅੱਛਾ ਅੱਛਾ,
ਮੰਮੀ,
ਹੋਰ ਬੀਬੀ?
ਹਾਂਜੀ।
ਵੇਖ ਲਓ, ਉਹੀ ਗੱਲ ਹੋ ਗਈ ਨਾ ਫਿਰ ਜਿਹੜੀ ਮੈਂ ਤੁਹਾਨੂੰ ਸਵੇਰੇ ਕਰਨ ਡਈ ਹਾਂ, ਉਹੀ ਆਪਣੇ ਸ਼ਿੰਦੇ ਵਾਲੀ।
ਕਿਹੜੀ
ਕਿਹੜੀ ਜਿੰਦੇ ਵਾਲੀ?
ਸ਼ਿੰਦਾ ਉੱਥੇ ਬੈਠਾ ਹੋਟਲ ਕਿਸੇ ਚ ਕੁੜੀ ਨਾਲ।
ਕੁੜੀ ਨਾਲ?
ਆਹੋ,
ਨਹੀਂ ਜਾਗਾ, ਮੈਂ ਨਹੀਂ ਮੰਨਦੀ ਇਹ ਗੱਲ ਕੁੜੀ ਨਾਲ।
ਬੀਬੀ, ਇੱਥੇ ਤੈਨੂੰ ਵਿਸ਼ਵਾਸ ਹੈ ਨਹੀਂ ਆ, ਮੇਰੇ ਤੇ ਤਾਂ ਹੈਗਾ ਨਾ।
ਹਾਂ,
ਅਸੀਂ ਨਾ ਉੱਥੇ ਹੋਟਲ ਤੇ ਥੱਕ ਗਏ ਤੇ ਕਹਿੰਦੇ ਚਾਹ ਪੀ ਨੇ ਪਾਪਾ, ਜਿੱਦਾਂ ਵੇਖਿਆ ਤੇ ਅੱਗੇ ਕੁੜੀ ਕੁੜੀ ਵੀ ਐ, ਤੈਨੂੰ ਕੀ ਦੱਸਾਂ ਪਾਪਾ, ਜਿਹੋ ਜਿਹੇ ਕੱਪੜੇ ਪਾਏ, ਟਿਪ ਟਾਪ ਜੀ,
ਹੂੰ
ਪੈਂਟ ਪੁੰਟ
ਅੱਛਾ,
ਪੈਂਟ ਪੁੰਟ ਪਾਈ ਤੇ ਕੌਫੀ ਪੀਣ ਦੇ ਉੱਥੇ ਦੋਵੇਂ ਇੱਕ ਦੂਜੇ ਦੇ ਮੂੰਹ ਨੂੰ ਲਾਉਣ ਦੇ।
ਪਾਈ ਗਿਆ
ਤੇ ਅਸੀਂ ਤੇ ਇੱਥੇ ਇਹ ਤੇ ਹੈਰਾਨ ਹੀ ਰਹਿ ਗਏ ਤੇ ਡੇਲੇ ਅੱਗੇ ਰਹਿ ਗਏ ਵੀ ਇਹ ਕਿੱਥੋਂ ਆ ਗਏ ਪ੍ਰੀਤ ਭਾਬੀ।
ਇਹ ਕਿੱਥੋਂ ਆ ਗਿਆ?
ਤੇ ਮੇਰੀ ਗੱਲ ਸੁਣ ਪਾਪਾ, ਏਦਾਂ ਹੁੰਦੀ ਬਦਨਾਮੀ, ਚੰਗੇ ਭਲੇ ਸਰਦਾਰ ਨਾਲ, ਤੈਨੂੰ ਪਤਾ ਸਾਡੇ ਇਲਾਕੇ ਦੀ ਇੱਜ਼ਤ ਆ।
ਹਾਂ ਬਿਲਕੁਲ।
ਸਾਰੇ ਲੋਕੀ ਉੱਥੇ ਦੇਖਦੇ ਆ ਖੜ ਖੜ ਕੇ।
ਤੇ ਇਹ ਇਹ ਬੀਬੀ ਤੂੰ ਉਹਨੂੰ ਤੂੰ ਇਹਨੂੰ ਨਾ ਲਾੜ ਲਾੜ ਚ ਵਿਗਾੜ ਲਿਆ। ਤੈਨੂੰ ਅਸੀਂ ਉਦੋਂ ਹੀ ਕਹਿੰਦੇ, ਇਹਨੇ ਵੀ ਤੈਨੂੰ ਇੱਕ ਦੋ ਵਾਰੀ ਕਿਹਾ ਵੀ ਫੋਨ ਕਰਦਾ ਰਹਿੰਦਾ, ਪਰ ਤੂੰ ਨਹੀਂ ਸਾਡੇ ਕਿਤੇ ਗੱਲ ਸੁਣੀ।
ਤੇ ਗੱਲ ਸੁਣ, ਕੀ ਪਤਾ ਓਦਾਂ ਹੀ ਕੋਈ ਨਾਲ ਪੜ੍ਹਦੀ ਪੁੜਦੀ ਹੋਊਗੀ ਤੇ ਕਿਤੇ ਟੱਕਰ ਵੀ ਤੇ ਉਤਰਾ ਹੀ ਕਿਤੇ ਬਹਿ ਗਏ ਹੋਣਗੇ।
ਨਿਰਮਲ, ਏਦਾਂ ਨਹੀਂ ਕਰੀਦਾ ਹੁੰਦਾ, ਅਕਸਰ ਕੋਈ ਨਾ ਕੋਈ ਗੱਲ ਹੈ ਤੇ ਬਾਹਰ ਨਿਕਲੀ ਆ।
ਨਹੀਂ ਤੇ ਉਹਨੇ ਦੱਸਿਆ ਤੇ ਹੈ ਨਾ ਸ਼ਿੰਦੇ ਨੇ ਕਿ ਮੈਂ ਇਹਨੂੰ ਪਿਆਰ ਕਰਦਾ, ਤੁਸੀਂ ਗੱਲ ਕਿਉਂ ਨਹੀਂ ਕਰਦੇ?
ਪਾਪਾ ਉਹ ਡਰਦਾ ਵਾ, ਉਹਨੇ ਗੱਲ ਨਹੀਂ ਕੀਤੀ।
ਅੱਛਾ,
ਕਹਿੰਦਾ ਹੁਣ ਵੀ ਨਾ ਦੱਸਿਓ ਘਰ, ਪਰ ਅਸੀਂ ਹੁਣ ਵੀ ਅਸੀਂ ਨਾ ਕੋਈ ਸੰਭਲੇ ਨਾ ਤੇ ਲੋਕਾਂ ਨੇ ਥੂ ਥੂ ਕਰਨੀ ਹੈ। ਇੱਜ਼ਤ ਤੇ ਸਾਰਿਆਂ ਨੂੰ ਸਾਂਝੀ ਹੁੰਦੀ ਕਿ ਇਹਦੀ ਕੁੜੀ ਨੂੰ ਲੈ ਕੇ ਤੁਰਿਆ ਫਿਰਨ ਡਿਆ ਵਾ।
ਗੱਲ ਤਾਂ ਤੇਰੀ ਜੀਤਿਆ ਠੀਕ ਆ। ਹੁਣ ਮੈਂ ਤੈਨੂੰ ਕੀ ਕਹਿਣਾ, ਮੈਂ ਆਪਣੀ ਮੰਮੀ ਨਾਲ ਸਲਾਹ ਕਰ ਲਓ, ਕਰਨਾ ਤਾਂ ਕੋਈ ਨਾ ਕੋਈ ਪੈਣਾ ਹੀ ਆ। ਕਰ ਲਓ ਸਲਾਹ,
ਬੀਬੀ ਮੇਰੀ ਗੱਲ ਸੁਣੀ, ਕੁੜੀ ਤਾਂ ਸਾਨੂੰ ਚੰਗੀ ਲੱਗੀ ਹੋਵੇ, ਮੂੰਹ ਮੱਥੇ ਲੱਗਦੀ ਆ, ਪੜ੍ਹੀ ਲਿਖੀ ਵੀ ਹੈਗੀ ਆ, ਤੇ ਜਿੰਨੀ ਕੋ ਪੜ੍ਹੀ ਇਹਨੂੰ ਨੌਕਰੀ ਵੀ ਮਿਲ ਜਾਣੀ ਆ ਸਰਕਾਰੀ।
ਅੱਛਾ।
ਤੇ ਕਿਸੇ ਦੀ ਨੌਵਾਂ ਧੀਆਂ ਸਾਰਿਆਂ ਦੀ ਸਾਂਝੀਆਂ ਹੁੰਦੀਆਂ, ਕਿਸੇ ਦੀ ਧੀ ਦੀ ਏਦਾਂ ਬਦਨਾਮੀ ਹੋ ਗਈ ਤੇ ਮੈਂ ਕਹਿੰਦਾ ਵੀ ਜੇ ਤੇ ਅਸੀਂ ਚੱਲੀਏ, ਉਹਨੂੰ ਮੈਂ ਨੰਬਰ ਨੰਬਰ ਉਹਨਾਂ ਕੋਲ ਲੈ ਲਿਆ ਵਾ।
ਕਰ ਲਓ ਕਰ ਲਓ ਯਾਰ, ਮਕਾਓ ਕੋਈ ਗੱਲ ਨਹੀਂ।
ਤੇ ਇੱਕ ਗੱਲ ਹੋਰ ਕਰੀਏ, ਉਹ ਵਿਚਾਰੇ ਘਰੋਂ ਮਾੜੇ ਆ, ਮਾਂ ਨਹੀਂ ਉਹਦੀ, ਚਲੋ ਪਿਓ ਨੇ ਪਾਲਿਆ ਵਾ, ਤੇ ਆਪਾਂ ਕਰੀਏ ਕਿ ਜੇ ਸਾਨੂੰ ਪਸੰਦ ਆਉਂਦੀ ਆ ਤੇ ਪਾਪਾ ਚੁੰਨੀ ਚੜਾ ਕੇ ਲੈ ਆਈਏ।
ਉਹ ਸਾਨੂੰ ਸਾਨੂੰ ਤਾਂ ਕੁੜੀ ਦਾ ਵਾਸਤਾ ਵਾ। ਹਾਂ, ਉਹਦੇ ਮਾਂ ਪਿਓ ਵਿਚਾਰਿਆਂ ਨੂੰ ਕੀ ਕਹਿਣਾ ਵਾ, ਮਾਂ ਮਰ ਗਈ ਤੇ ਕੋਈ ਨਹੀਂ, ਚਲੋ ਸਾਨੂੰ ਕੁੜੀ ਚੰਗੀ ਹੈ ਤੇ ਕਰ ਲਓ।
ਹਾਂ
ਨਾਲੇ ਕਰਨਾ ਤੇ ਹੈ ਹੀ ਆ, ਫਿਰ ਕਰਕੇ ਕੰਮ ਹੀ ਨਿਬੇੜਦੇ ਆ ਹੁਣ।
ਚੱਲ ਜੇ ਤੁਹਾਨੂੰ ਚੰਗੀ ਲੱਗਦੀ ਸੀ ਵੀ ਕੁੜੀ ਠੀਕ ਠਾਕ ਵਾ, ਚੰਗੀ ਆ, ਤੇ ਫਿਰ ਕੋਈ ਗੱਲ ਨਹੀਂ, ਫਿਰ ਕਰ ਲੈਨੇ ਸਲਾਹ। ਫਿਰ ਜਿੱਦਾਂ ਤੁਸੀਂ ਸਾਰੇ ਕਹਿੰਦੇ ਉਦਾਂ ਹੀ ਕਰ ਲਾਂਗੇ, ਫਿਰ ਕੀ ਕਰਨਾ ਵਾ।
ਨਹੀਂ, ਕਰੋ ਕਰੋ, ਠੀਕ ਹੈ, ਸਭ ਕੁਝ ਵਧੀਆ ਵਾ, ਕਰੋ।
ਮੈਂ ਕਹਿੰਦਾ ਕੱਲ ਜਾਂਦੇ ਆ, ਜੇ ਤੇ ਕੁੜੀ ਸਾਨੂੰ ਪਸੰਦ ਆ ਜਾਂਦੀ, ਅਸੀਂ ਤੇ ਸਾਨੂੰ ਤੇ ਪਸੰਦ ਆ, ਹੁਣ ਤੁਹਾਡੀ ਰਹਿ ਗਈ ਵੇਖਣ ਦੀ।
ਹੂੰ।
ਚਲੋ ਚਲੋ, ਕੋਈ ਗੱਲ ਨਹੀਂ।
ਤੁਸੀਂ ਆਪਣੀ ਤਸੱਲੀ ਕਰ ਲਓ, ਜੇ ਸਾਨੂੰ ਚੰਗੀ ਲੱਗੀ ਤੇ ਉਹਨੂੰ ਲੈ ਆਈਏ ਚੁੰਨੀ ਚੜਾ ਕੇ। ਤੇ ਪਾਪਾ ਫੌਜੀ ਨੂੰ ਕਹਿ ਦੀ ਹੁਣ ਤੂੰ ਛੁੱਟੀ ਆ ਜਾ, ਭਾਵੇਂ ਹਫ਼ਤੇ ਦੀ ਆ ਜਾ, ਤੇ ਉਹ ਆ ਜਾਊਗਾ।
ਚਲੋ ਠੀਕ ਹੈ ਫਿਰ,
ਤੇ ਬਾਕੀ ਜਿਹੜੇ ਕਾਰ ਵਿਹਾਰ ਆ ਨਾ, ਜੋ ਅਸੀਂ ਪਾਰਟੀ ਸ਼ਾਰਟੀ ਇੱਥੇ ਪਿੰਡ 'ਚ ਦੇਣੇ ਆ, ਰੋਟੀ ਪਾਣੀ ਖਵਾਉਣਾ, ਇੱਥੇ ਕਰ ਲਾਂਗੇ ਬਾਅਦ 'ਚ। ਉਹਨਾਂ ਦਾ ਵੀ ਨਾ ਖਰਚਾ ਕਰਾਈਏ ਤੇ ਅਸੀਂ ਕੁੜੀ ਨੂੰ ਲੈ ਆਈਏ।
ਠੀਕ ਹੈ, ਮੈਂ ਠੀਕ ਹੈ, ਮੈਂ ਫੌਜੀ ਨਾਲ ਗੱਲ ਕਰ ਲੈਣਾ ਤੇ ਕੋਈ ਨੀ, ਤੁਸੀਂ ਕਰੋ ਤਿਆਰੀਆਂ ਤੇ ਸਵੇਰੇ ਚੱਲੀਏ ਤੇ ਉਧਰ ਕੰਮ ਵੇਖ ਕੇ ਤੇ ਕਰੀਏ ਫਾਈਨਲ ਜੋ ਵੀ ਹੈ।
ਹਾਂ
ਚੱਲ ਮੈਂ ਚੱਲਦੀ ਆ, ਰੋਟੀ ਪਾਣੀ ਬਣਾਉਣੀ। ਨਾਲੇ ਮੰਮੀ ਦੀਦੀ ਨਾਲ ਗੱਲ ਕਰ ਲਿਓ ਤੁਸੀਂ ਕਿ ਉਹ ਪਤਾ ਨਹੀਂ ਅਜੇ ਪ੍ਰਾਹੁਣਾ ਗਿਆ ਕਿ ਨਹੀਂ, ਕਹਿੰਦੀ ਸੀ ਜਾਣਾ ਵਾ, ਤੇ ਇੱਕ ਵਾਰ ਉਹਨੂੰ ਵੀ ਦੱਸ ਦਿਓ ਕਿ ਆ ਜੇ, ਜੇ ਆ ਸਕਦੀ ਆ ਤੇ ਫਿਰ।
ਆਹੋ, ਉਹ ਵੀ ਗੱਲ ਪਾਪਾ ਮੇਰੇ ਦਿਮਾਗ 'ਚ ਇਹਨੇ ਆ ਗਈ। ਪ੍ਰਾਹੁਣੇ ਨੇ ਵੈਸੇ ਜਾਣਾ ਵਾ ਕੱਲ ਬਾਹਰ, ਫਿਰ ਵੀ ਕਹਿ ਦਿਓ ਜਵਾਈ ਭਾਈ ਇਹ ਗੁੱਸਾ ਨਾ ਕਰੇ ਕਿ ਤੇ ਉਹ ਕੱਲਿਆਂ ਨੇ ਕਰ ਲਿਆ।
ਅੱਛਾ ਅੱਛਾ,
ਇੱਕ ਵਾਰੀ ਫੋਨ ਕਰਕੇ ਕਹਿ ਦਿਓ ਵੀ ਜੇ ਤੂੰ ਆ ਸਕਦਾ ਤੇ ਕੱਲ ਆ ਜਾ।
ਫਿਰ ਨਹੀਂ, ਮੈਂ ਕਰ ਲੈਣਾ ਫੋਨ,
ਬੀਬੀ ਤੂੰ ਵੀ ਕੁੜੀ ਨੂੰ ਦੱਸ ਦੀ, ਜੇ ਆ ਜਾਊਗੀ ਤੇ ਕੱਲ ਉਹਨੂੰ ਵੀ ਨਾਲ ਲੈ ਜਾਂਗੇ।
ਕਰ ਲੈਨੀ ਕਰ ਲੈਨੀ।
ਹਾਂ ਤੇ
ਆਹੋ
ਕਰ ਲੈਣਾ ਫੋਨ।
ਚੱਲ ਤੂੰ
ਕੋਈ ਨੀ।
ਚੱਲਦੀ ਆਂ।
ਹੁਣ ਬਣਾ ਰੋਟੀ ਪਾਣੀ।
ਦਿਲਸ਼ਾਨ ਆ ਗਿਆ ਸਕੂਲੋਂ ਮੰਮੀ?
ਆ ਗਿਆ ਅੰਦਰ ਹੀ।
ਚੱਲ ਠੀਕ, ਮੈਂ ਜਾਂਦੀ।
ਹਾਂ ਚੱਲ ਦੇਖ।
ਵੇ ਜੀਤੇ, ਮੈਂ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ, ਇਹ ਬੜੇ ਲਿਫਾਫੇ ਲਫੂਫੇ ਲੈ ਕੇ ਗਈ ਆ ਅੰਦਰ, ਚੁੱਪ ਕੀਤੀ ਨਾ ਵਿਖਾਲਿਆ ਕੁਛ ਵੀ ਕੀ ਲਿਆਂਦਾ ਵਾ।
ਹਾਂਜੀ ਆਹੋ ਬੀਬੀ।
ਇਹ ਕੀ ਲੈ ਕੇ ਆਈ ਆ?
ਉਹ ਬੀਬੀ ਕਿੰਨੇ ਦਿਨ ਹੋ ਗਏ ਸੂਟ ਲੋ ਕਹਿੰਦੀ, ਕਦੋਂ ਦੇ ਇਹਨੂੰ ਲੈ ਕੇ ਦਿੱਤਾ, ਕੋਈ ਸੂਟ ਤੇ ਕੋਈ ਲੈ ਕੇ ਨਹੀਂ ਦਿੱਤਾ।
ਹੈਂ?
ਤੇ ਨਾਲੇ ਉੱਥੇ ਉਹਨੇ ਛਿੰਦਾ ਚੰਦ ਚੜਾਉਂਦਾ, ਮੈਂ ਕੱਲ ਨੂੰ ਵਿਆਹ ਹੋਊਗਾ ਤੇ ਚੱਲ ਮੈਂ ਦੋ ਸੂਟ ਇਹਨੂੰ ਲੈ ਦੇਣਾ ਵਾ, ਕੱਲ ਕੰਮ ਆਉਣਗੇ।
ਅੱਛਾ। ਇਹਦੇ
ਤੂੰ ਹਰ ਗੱਲ ਤੇ ਸ਼ੱਕ ਕਿਉਂ ਕਰਨੀ ਹੁੰਦੀ? ਹੁਣ ਉਹ ਜੀਤਾ ਕਿੰਨਾ ਕੰਮ ਕਰਦਾ, ਉਹ ਨੋਹ ਵਾ, ਜੇ ਉਹਨਾਂ ਕੋਲੋਂ ਪੈਸੇ ਲੈ ਕੇ ਕੋਈ ਸਮਾਨ ਲੈ ਹੀ ਜਾਂਦਾ ਤੇ ਤੂੰ ਕਾਹਨੂੰ ਦੇਈ ਜਾਂਦਾ ਦਾਜ ਹੁਣ?
ਨਹੀਂ, ਕਿੱਥੋਂ ਆਏ ਪੈਸੇ ਇਹਨਾਂ ਕੋ? ਗੰਨੇ ਦੇ ਪੈਸੇ ਲਿਆ ਕੇ ਤੇ ਤੁਸੀਂ ਸਾਨੂੰ ਫੜਾਤੇ ਸੀਗੇ, ਤੇ ਤੁਹਾਡੇ ਕੋ ਕਿੱਥੋਂ ਆਏ ਪੈਸੇ ਹੁਣ?
ਉਹ ਬੀਬੀ ਪੈਸੇ ਦੱਸ, ਉਹਦੇ ਪੇਕਿਆਂ ਤੋਂ ਆਉਂਦੇ ਪਾਪਾ, ਕਦੀ ਉਹਦੀ ਮਾਂ ਦੇ ਜਾਂਦੀ ਕੋਈ ਪੰਜ ਸੌ ਰੁਪਈਆ, ਕਦੀ ਭਰਾ ਦੇ ਜਾਂਦਾ, ਉਹ ਇਹਨੇ ਸਾਂਭੇ ਉਹਦੇ ਲੈ, ਮੇਰੇ ਕੋਲ ਤਾਂ ਕਿੱਥੋਂ ਪੈਸੇ ਆਉਣੇ
ਉਹ ਇਕੱਠੇ ਕਰਦੀ ਹੋਣੀ ਆ।
ਨਹੀਂ, ਇਕੱਠੇ ਕਰਦੀ ਹੋਣੀ ਆ।
ਲੈ।
ਚੁੱਪ ਕਰੋ ਤੁਸੀਂ, ਤੁਹਾਨੂੰ ਨੀ ਗਾ ਪਤਾ ਇਹਨਾਂ ਬੁੱਢੀਆਂ ਦੀਆਂ ਚਲਾਕੀਆਂ ਦਾ।
ਮੈਂ ਸਭ ਜਾਣਨੀ ਆ ਕਿਸ ਤਰ੍ਹਾਂ ਦੇ ਉਹਦੇ।
ਪਾਪਾ ਹਮੇਸ਼ਾ ਹਮੇਸ਼ਾ ਇਹਨਾਂ ਲੜਾਈ ਦੇ ਚੱਕਰ 'ਚ ਹੀ ਰਹਿੰਦੇ ਆ।
ਮੈਂ ਜਾਣਦੀ ਨੀ ਪੇਕਿਆਂ ਨੂੰ, ਕਿੰਨੇ ਕੁ ਪੇਕੇ ਪੈਸੇ ਦਿੰਦੇ ਆ।
ਦੇਖ ਲਾ
ਉਹ ਤੂੰ ਨਾ ਸ਼ੱਕ ਕਰਿਆ ਕਰ, ਛੱਡ।
ਇਹ ਤੁਹਾਨੂੰ ਹੀ ਕੁੰਡੀਆਂ ਲਾਉਂਦੇ ਆ, ਸ਼ੱਕ ਨਾ ਕਰਿਆ ਕਰ।
ਅੱਗੇ ਦੋ ਸੂਟ ਲੈ ਹੀ ਲਏ ਪਾਪਾ, ਤੇ ਕੀ ਕੋਈ ਆਖਰ ਆ ਗਈ, ਦੱਸ ਮੈਨੂੰ।
ਨਹੀਂ ਤੇ ਜੇ ਸ਼ਿੰਦੇ ਦੇ ਵਿਆਹ ਦੀ ਗੱਲ ਸੀ ਤੇ ਸਾਰਿਆਂ ਨੇ ਲੈਣੇ ਹੋਣੇ ਆ, ਦੂਜੀ ਨੇ ਵੀ ਲੈਣੇ ਹੋਣਗੇ।
ਉਹ ਚੱਲ ਕੋ ਮਹਿੰਗੇ ਥੋੜਾ, ਪੰਜ ਪੰਜ ਸੌ ਦਾ ਸੂਟ ਲੈ ਹੀ ਆਈ ਤੂੰ, ਤੇ ਕੀ ਹੋ ਗਿਆ ਦੱਸ?
ਚਲੋ ਕੋਈ ਨਹੀਂ, ਛੱਡ ਗੱਲ, ਕੋਈ ਨਹੀਂ ਹੁੰਦਾ।
ਆ ਬੀਬੀ ਨੂੰ ਤੇ ਪਾਪਾ ਨੂੰ ਬਹਾਨਾ ਹੀ ਚਾਹੀਦਾ ਹੀ ਉਹ ਲੜਨ ਦਾ, ਜਾ
ਹਾਂ, ਚਾਹੀਦਾ
ਐਵੇਂ ਨਾ
ਜਿੱਥੇ ਮਰਜ਼ੀ ਵੇਖੋ।
ਬਹਾਨਾ।
ਆਹ।
ਨਾਰਾਜ਼ ਨਾ ਹੋਇਆ ਕਰ, ਕੋਈ ਗੱਲ।
ਇਹ ਬੜੇ ਚਲਾਕ ਨੇ, ਤੁਹਾਨੂੰ ਕੀ ਪਤਾ ਵਾ। ਹਾਂ,
ਉਹ ਗੱਲ ਤੇ ਤੇਰੀ ਠੀਕ ਹੈ, ਪਰ ਹੁਣ ਨਿਆਣਿਆਂ ਨੂੰ ਕਹੀਏ ਕੀ?
ਮੈਂ ਕਿਹਾ ਆ ਹੀ ਜਾਵੇ ਸ਼ਿੰਦਾ, ਡਿੱਕਣ ਡਈ ਆ ਉਹਨੂੰ ਮੈਂ ਵੀ ਆ ਜੇ, ਗੱਲ ਕਰ ਹੀ ਲਈਏ ਉਹਦੇ ਨਾਲ ਵੀ।
ਆ ਹੀ ਜਾਣਾ, ਕੋਈ ਗੱਲ ਨਹੀਂ, ਕਰ ਲੋ ਕਰ ਲੋ।
ਆ ਹੀ ਜਾਂਦਾ।
ਹਾਂਜੀ ਡੈਡੀ ਜੀ,
ਹਾਂਜੀ,
ਹੋ ਆਇਆ ਸ਼ਹਿਰੋਂ।
ਹਾਂਜੀ ਤੇ ਜੱਦਿਆ, ਕਿਹੜਾ ਚੰਦ ਚੜਾ ਕੇ ਆਇਆ ਮੈਂ ਸ਼ਹਿਰ? ਕੀ ਦੱਸਣ ਡਿਆ ਮੈਨੂੰ ਆਣ ਕੇ ਜੀਤੇ ਹੁਣੀ?
ਸਾਨੂੰ ਜੀਤੇ ਨੇ ਤੇ ਉਹਦੀ ਵਹੁਟੀ ਨੇ ਸਭ ਕੁਝ ਦੱਸਤਾ। ਜਿਹੜਾ ਤੂੰ ਕੰਮ ਕਰਨਾ ਸੀ ਉਹ ਕਰ ਛੜਿਆ। ਹੁਣ ਜੀ ਜੀ ਨਾ ਕਰ, ਜਿਹੜਾ ਕੰਮ ਕਰਨਾ ਸੀ ਤੂੰ ਕਰ ਛੜਿਆ। ਤੇ ਕੁੜੀ ਦੇ ਪਿਓ ਨੂੰ ਫੋਨ ਕਰ ਤੇ ਸਵੇਰੇ ਅਸੀਂ ਵੇਖ ਕੇ ਤੇ ਜਿਹੜਾ ਕੰਮ ਕਰਨਾ ਮੁਕਾਈਏ।
ਖੇ ਮੇਰੇ ਵੀ ਨਾ ਤੂੰ ਸਿਰ 'ਚ ਖੇਹ ਪਵਾਈ ਆ, ਠੀਕ ਆ ਨਾ? ਵਹੁਟੀਆਂ ਅੱਗੇ ਮੈਂ ਇੰਨਾ ਤੇਰੀ ਸਿਫਤਾਂ ਕਰਦੀ ਹਾਂ, ਇੰਨੀਆਂ ਸਿਫਤਾਂ ਕਰਦੀ ਹਾਂ, ਠੀਕ ਆ? ਉਹਨਾਂ ਹੁਣ ਮੈਨੂੰ ਗੱਲਾਂ ਨਹੀਂ ਕਰਨੀਆਂ ਵੀ ਲਾਡਲਾ ਪੁੱਤ ਰੱਖਿਆ ਸੀ ਤੂੰ ਤੇ ਆਹ ਚੰਦ ਚੜਾ ਕੇ ਆਇਆ ਵਾ।
ਹੁਣ ਇਹਨੂੰ ਕਰੇ ਕਹਿ ਵੀ ਫੋਨ ਕਰ ਉਹਨਾਂ ਕੁੜੀ ਵਾਲਿਆਂ ਨੂੰ, ਜੋ ਹੋਣਾ ਉਹਨੂੰ ਹੋ ਗਿਆ, ਤੇ ਕੱਲ ਜਾ ਕੇ ਤੇ ਇਹਦਾ ਉੱਥੇ ਜੇ ਵਿਆਹ ਦਾ ਪ੍ਰਬੰਧ ਕਰੀਏ। ਜੇ ਚੁੰਨੀ ਚੜਾਵੇ ਨੂੰ ਮੰਨਦੇ, ਚੁੰਨੀ ਚੜਾਵਾ ਕਰਕੇ ਲੈ ਆਉਂਦੇ ਆ।
ਹੁਣ ਏਦਾਂ ਸਿਰ ਜਿਹਾ ਸੁੱਟ ਕੇ ਨਾ ਤੇ ਖਲੋ ਨਾ ਮੇਰੇ ਸਾਹਮਣੇ ਤੇ ਜਾ ਦਫਾ ਹੋ ਜਾ। ਜਾ ਕੇ ਤੇ ਉਹਨੂੰ ਫੋਨ ਫਾਨ ਕਰ ਕੁੜੀ ਨੂੰ ਜਿਹੜੀ ਵੀ ਹੈਗੀ ਆ, ਤੇ ਪੁੱਛ ਉਹਨੂੰ ਕੀ ਕਹਿੰਦੇ ਆ ਉਹ, ਤੇ ਜੇ ਉਹ ਮੰਨਦੇ ਆ ਨਾ ਤੇ ਅਸੀਂ ਸਵੇਰੇ ਜਾ ਕੇ ਤੇ ਤੇਰਾ ਫਾਹ ਵੱਢ ਕੇ ਆਈਏ।
ਠੀਕ ਆ ਬੀਬੀ, ਫਿਰ ਮੈਂ ਕਰਦਾ ਨਾ ਉਹਨਾਂ ਨਾਲ ਗੱਲ ਜਾ ਕੇ, ਠੀਕ ਆ।
ਜਾ ਜਾ। ਕਿੱਡਾ ਖੁਸ਼ ਵਾ।
ਮੇਰੀ ਗੱਲ ਸੁਣ, ਤੇਰੇ ਲਾਡਾਂ ਪਿਆਰਾਂ ਨੇ ਮੁੰਡਾ ਕਿੰਨਾ ਵਿਗਾੜਿਆ।
ਮੇਰੀ ਸੁਣੋ ਗੱਲ, ਇਹ ਹਮੇਸ਼ਾ ਹੀ ਗੱਲ ਹੁੰਦੀ ਆ, ਜਦੋਂ ਬੱਚਾ ਚੰਗੇ ਕੰਮ ਕਰੇ ਨਾ ਫੇਰ ਤੇ ਮਾਂ ਦਾ ਕਿਸੇ ਨੇ ਨਾਂ ਨਹੀਂ ਲੈਣਾ, ਤੇ ਜੇ ਕਿਤੇ ਮਾੜਾ ਕੰਮ ਕਰਤਾ ਵਾ ਤੇ ਫੇਰ ਆਖਣਾ ਵੀ ਇਹ ਮਾਂ ਦਾ ਹੀ ਕੰਮ ਵਾ, ਹਨਾ, ਮਾਂ ਨੇ ਵਿਗਾੜਿਆ ਵਾ।
ਛੱਡ ਯਾਰ, ਉਹ ਕੋਈ ਮੰਨਦੀ ਥੋੜੀ।
ਹਾਂ।